ਮਾਨ ਸਰਕਾਰ ਹਾਏ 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 ਹਾਏ।
ਲੁਧਿਆਣੇ ਦਾ ਜਿਹੜਾ ਮੁੱਖ ਰੋਡ ਹੈ ਉਸ ਨੂੰ ਬਿਲਕੁਲ ਬਲੌਕ ਕਰ ਦਿੱਤਾ ਗਿਆ ਆਂਗਣਵਾੜੀ ਵਰਕਰਾਂ ਦੇ ਵੱਲੋਂ।
ਮਾਨ ਸਰਕਾਰ ਨੂੰ ਬਿਲਕੁਲ ਵੋਟ ਨਾ ਦਿਓ, ਬਿਲਕੁਲ ਗੰਦੀ ਸਰਕਾਰ ਹੈ, ਬਿਲਕੁਲ ਫੇਲ ਸਰਕਾਰ ਹੈ।
ਲੁਧਿਆਣੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿੱਥੇ ਪਹੁੰਚੇ?
ਲੁਧਿਆਣੇ ਲੋਕਾਂ ਨੂੰ ਚਾਹੁੰਦੇ ਆ ਕਿ ਇਹਨਾਂ ਨੂੰ ਦਫਾ ਕਰੋ, ਨਾ ਇਹਨਾਂ ਨੂੰ ਲਿਆਓ।
ਇਹਨਾਂ ਨੂੰ ਵੋਟ ਨਾ ਦਿੱਤੀ ਜਾਵੇ, ਇਹ ਝੂਠੀ ਸਰਕਾਰ ਹੈ।
ਇਹ ਬਿਲਕੁਲ ਝੂਠੇ ਨੇ, ਝੂਠੀ ਸਰਕਾਰ ਏ।
ਜਦੋਂ ਦੀ ਮਾਨ ਦੀ ਸਰਕਾਰ ਆਈ ਹੈ ਵੀਰੇ, ਕੋਈ ਕੰਮ ਨਹੀਂ ਹੋਇਆ। ਅਸੀਂ ਮਾਨ ਦੀ ਸਰਕਾਰ ਇਸੇ ਕਰਕੇ ਲਿਆਂਦੀ ਸੀ ਕਿ ਸਾਡੇ ਪੰਜਾਬ 'ਚ ਕੋਈ ਬਦਲਾਅ ਹੋਏਗਾ। ਸਾਡੇ ਪੰਜਾਬ 'ਚ ਕੋਈ ਬਦਲਾਅ ਨਹੀਂ ਹੋਇਆ, ਸਗੋਂ ਸਾਡੇ ਪੰਜਾਬ ਨੂੰ ਲੁੱਟਿਆ ਗਿਆ। ਕੇਜਰੀਵਾਲ ਨੂੰ ਪੰਜਾਬ 'ਚੋਂ ਦਫਾ ਕਰੋ, ਦਫਾ ਕਰੋ, ਦਫਾ ਕਰੋ।
ਸਰਕਾਰ ਕਹਿੰਦੇ ਆਮ ਲੋਕਾਂ ਦੀ ਸਰਕਾਰ ਹੈ, ਪਰ ਆਮ ਲੋਕ ਸੜਕਾਂ ਉੱਤੇ ਫਿਰਦੇ ਆ।
ਅਸੀਂ ਤੇ ਇਸ ਟਾਈਮ ਕਹਾਂਗੇ ਵਾਅਦੇ ਤੋਂ ਮੁੱਕਰਨ ਵਾਲੀ ਤੇ ਝੂਠੀ ਸਰਕਾਰ ਹੈ, ਜਿਹੜੀਆਂ ਧੀਆਂ ਭੈਣਾਂ ਨੂੰ ਇੰਨੀ ਗਰਮੀ ਦੇ ਵਿੱਚ ਸੜਕਾਂ ਤੇ ਰੋਲ ਰਹੀ ਆ।
ਅਸੀਂ ਆਂਗਣਵਾੜੀ ਵਰਕਰ ਇੱਥੇ ਰੁਲਦੀਆਂ ਫਿਰਦੀਆਂ, ਸਾਡਾ ਕੰਮ ਇੰਨਾ ਵਧਾ ਦਿੱਤਾ ਗਿਆ ਹੈ। ਨਾਲੇ ਅਸੀਂ ਰਜਿਸਟਰਾਂ ਤੇ ਕੰਮ ਕਰਦੇ ਹਾਂ, ਨਾਲੇ ਅਸੀਂ ਮੋਬਾਈਲਾਂ ਤੇ ਕੰਮ ਕਰਦੇ ਹਾਂ, ਨਾ ਸਾਨੂੰ ਮੋਬਾਈਲ ਪ੍ਰੋਵਾਈਡ ਕਰਾਏ ਗਏ ਨੇ।
ਤੁਹਾਨੂੰ ਨੌਕਰੀਆਂ ਨਹੀਂ ਦਿੰਦੇ, ਪਰ ਜਿਹੜੇ ਦਿੱਲੀ ਤੋਂ ਲਿਆ ਲਿਆ ਕੇ ਨੌਕਰੀਆਂ ਦੇ ਰਹੇ ਉਹਨਾਂ ਨੂੰ।
ਸਾਨੂੰ। ਹਾਂਜੀ, ਇਹ ਦਿੱਲੀ ਤੋਂ ਕੇਜਰੀਵਾਲ ਨੂੰ ਲੁਟਾ ਰਹੇ ਨੇ ਸਾਰਾ ਕੁਝ, ਸਾਡੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ।
ਪਤਾ ਦੇ ਕੇ ਬੁਲਾਇਆ ਗਿਆ ਸੀ ਜੰਡਿਆਲਾ ਗੁਰੂ ਦੇ ਵਿੱਚ ਕਿ ਸਰ ਤੁਸੀਂ ਆਓ, ਸਾਡੇ ਨਾਲ ਮੀਟਿੰਗ ਕਰੋ, ਸਾਨੂੰ ਜਿਤਾਓ ਤੇ ਤੁਹਾਡੇ ਡਬਲ ਕਰਾਂਗੇ ਅਸੀਂ ਮਾਨ ਭੱਤਾ, ਜਿਹੜਾ ਕਿ ਅਜੇ ਤੱਕ ਨਹੀਂ ਕੀਤਾ ਗਿਆ।
ਜੇ ਸਰਕਾਰ ਔਰਤ ਦੇ ਪੱਖੀ ਹੁੰਦੀ ਤੇ ਅੱਜ ਧੀਆਂ ਭੈਣਾਂ ਵਿੱਚ ਬਾਜ਼ਾਰ ਦੇ ਨਾ ਰੁਲਦੀਆਂ, ਸਾਨੂੰ ਮਜਬੂਰ ਨਾ ਹੋਣਾ ਪੈਂਦਾ ਸੜਕਾਂ ਤੇ ਉਤਰਨ ਵਾਸਤੇ।
ਇੱਕ ਆਂਗਣਵਾੜੀ ਵਰਕਰ ਅਸੀਂ, ਜਿਹੜਾ ਮਹਿਕਮਾ ਚੱਕਦਾ ਉਹ ਆਂਗਣਵਾੜੀ ਵਰਕਰ ਨੂੰ ਚੁੱਕ ਲੈਂਦਾ, ਜਿਹੜਾ ਆਂਦਾ ਵੀ ਵਿਹਲੇ, ਅਸੀਂ ਵਿਹਲੇ ਥੋੜ੍ਹੀ ਆ, ਸਾਡੇ ਕੋਲ ਬਹੁਤ ਜ਼ਿਆਦਾ ਕੰਮ ਨੇ।
ਸਾਡੀ ਤਨਖਾਹ ਬਿਲਕੁਲ ਘੱਟ ਹੈ। ਸਾਡਾ ਮਾਣ ਭੱਤਾ ਦੁੱਗਣਾ ਕਰਨ ਨੂੰ ਕਹਿੰਦਾ ਸੀ, ਸਾਡਾ ਕੋਈ ਇਹਨੇ ਮਾਣ ਭੱਤਾ ਦੁੱਗਣਾ ਨਹੀਂ ਕਰਿਆ। ਇਹ ਮਾਨ ਸਰਕਾਰ ਵਾਅਦੇ ਕਰਕੇ ਮੁੱਕਰੀ ਹੈਗੀ। ਇਹਨੂੰ ਕਮੇਡੀ ਕਰਨੀ ਆਉਂਦੀ ਹੈ, ਇਸ ਕਰਕੇ ਇਹਨੂੰ ਕਮੇਡੀ ਕਰਨੀ ਚਾਹੀਦੀ ਹੈ। ਇਹਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਹੈਗਾ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਲੁਧਿਆਣਾ ਪੱਛਮੀ ਚੋਣਾਂ ਦੇ ਵਿੱਚ ਲਗਾਤਾਰ ਵਿਰੋਧ ਪ੍ਰਦਰਸ਼ਨ ਕਰਨ ਲਈ ਪਹੁੰਚ ਰਹੀਆਂ ਨੇ ਵੱਖ-ਵੱਖ ਜਥੇਬੰਦੀਆਂ। ਸਾਹਮਣੇ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੇ, ਉਹਨਾਂ ਦਾ ਚੋਣ ਦਫ਼ਤਰ ਹੈ, ਮੁੱਖ ਦਫ਼ਤਰ ਹੈ, ਉਹਦੇ ਸਾਹਮਣੇ ਲਗਾਤਾਰ ਵਿਰੋਧ ਹੋ ਰਹੇ ਨੇ ਤੇ ਇੱਥੇ ਅੱਜ ਪਹੁੰਚੇ ਨੇ ਆਂਗਣਵਾੜੀ ਵਰਕਰ ਯੂਨੀਅਨ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਸਭ ਤੋਂ ਪਹਿਲਾਂ ਕੀ ਕਾਰਨ ਹੈ ਜੀ ਪਹੁੰਚਣ ਦਾ ਜਿੱਥੇ ਮੁੱਖ?
ਇਹਨਾਂ ਨੇ ਦੇਖੋ ਜੀ, 3.5 ਸਾਲ ਬੀਤ ਗਏ ਆ, ਪੰਜਾਬ ਸਰਕਾਰ ਨੇ ਇੰਨਾ ਸਾਨੂੰ ਸੜਕਾਂ ਤੇ ਰੁਲਣ ਲਈ ਮਜਬੂਰ ਕਰ ਦਿੱਤਾ ਆ, ਸਾਨੂੰ ਇਹਨਾਂ ਨੇ ਮੀਟਿੰਗ ਦਾ ਸਮਾਂ ਨਹੀਂ ਦਿੱਤਾ।
ਇਸ ਤੋਂ ਅੱਗੇ ਨਹੀਂ ਜਾਣਾ ਹੈਗਾ।
ਇਸ ਕਰਕੇ ਅਸੀਂ ਅੱਜ ਪੂਰੀ ਸੜਕ ਬਲੌਕ ਕਰਾਂਗੇ, ਇੱਥੇ ਬੈਠੇ ਰਵਾਂਗੇ ਜਿੰਨੀ ਦੇਰ ਤੱਕ ਮੁੱਖ ਮੰਤਰੀ ਸਾਹਿਬ ਸਾਨੂੰ ਮੀਟਿੰਗ ਦਾ ਸਮਾਂ ਨਹੀਂ ਦਿੰਦੇ, ਸਾਨੂੰ ਮਿਲਦੇ ਨਹੀਂ। ਅੱਜ ਅਸੀਂ ਇੱਥੋਂ ਨਹੀਂ ਜਾਣਾ, ਪੱਕਾ ਮੋਰਚਾ ਇੱਥੇ ਲਾਵਾਂਗੇ।
ਜਿਵੇਂ ਗੱਲ ਕਰਦੇ, ਸਰਕਾਰ ਕਹਿੰਦੀ ਹੈ ਕਿ ਸਰਕਾਰ ਔਰਤ ਪੱਖੀ ਹੈ, ਔਰਤਾਂ ਖੁਸ਼ ਨੇ, ਪਰ ਇੰਨੀਆਂ ਔਰਤਾਂ ਅੱਜ ਇੱਥੇ ਵਿਰੋਧ ਕਰਨ ਲਈ ਪਹੁੰਚੀਆਂ ਨੇ।
ਇਹੋ ਹੀ ਸਰਕਾਰ ਇਹ ਸਬੂਤ ਹੈ ਕਿ ਸਰਕਾਰ ਕਿੰਨੀ ਔਰਤ ਪੱਖੀ ਹੈ। ਜੇ ਸਰਕਾਰ ਔਰਤ ਦੇ ਪੱਖੀ ਹੁੰਦੀ ਤੇ ਅੱਜ ਧੀਆਂ ਭੈਣਾਂ ਵਿੱਚ ਬਾਜ਼ਾਰ ਦੇ ਨਾ ਰੁਲਦੀਆਂ, ਸਾਨੂੰ ਮਜਬੂਰ ਨਾ ਹੋਣਾ ਪੈਂਦਾ ਸੜਕਾਂ ਤੇ ਉਤਰਨ ਵਾਸਤੇ। ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਰਾ ਬਿਲਕੁਲ ਇਹਨਾਂ ਦਾ ਫੇਕ ਆ। ਆ ਬੇਟੀਆਂ ਜਿਹੜੀਆਂ ਪੜ੍ਹੀਆਂ ਲਿਖੀਆਂ ਸੜਕਾਂ ਤੇ ਰੁਲਦੀਆਂ ਪਈਆਂ ਨੇ। ਇਹ ਸਰਕਾਰ ਵੇਖ ਲਓ ਕਿ ਕਿੱਡੀ ਨਿਕੰਮੀ ਸਰਕਾਰ ਆ, ਜਿਹਨੇ ਆਪਣਾ ਮਾਨ ਭੱਤਾ ਸਾਡਾ ਦੁੱਗਣਾ ਕਰਨ ਦਾ ਵਾਅਦਾ ਕੀਤਾ ਆ, ਮੈਨੀਫੈਸਟੋ 'ਚ ਲਿਖਿਆ ਆ, ਪਰ ਉਹਨੂੰ ਅਜੇ ਤੱਕ ਪੂਰਾ ਨਹੀਂ ਕੀਤਾ। 3.5 ਸਾਲ ਬੀਤ ਗਏ ਆ।
ਥੋੜਾ ਜਿਹਾ ਸਮਾਂ ਰਹਿ ਗਿਆ, ਇਸ ਸਮੇਂ ਦੇ ਵਿੱਚ ਸਰਕਾਰ ਨੇ ਜਾਂਦਿਆਂ ਜਾਂਦਿਆਂ ਕੀ ਕਰਨਾ ਹੈ? ਸਰਕਾਰ ਸਾਨੂੰ ਦੱਸੇ, ਸਾਡੇ ਨਾਲ ਬੈਠੇ, ਸਾਡੇ ਨਾਲ ਟੇਬਲ ਟਾਕ ਕਰੇ, ਤਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ, ਜੋ ਮੈਨੀਫੈਸਟੋ ਸਾਡੇ ਨਾਲ ਇਹਨਾਂ ਨੇ ਲਿਖਿਆ ਆ, ਉਹ ਪੂਰਾ ਕਰੇ।
ਸਰਕਾਰ ਤੇ ਵੀ ਕਹਿੰਦੀ ਹੈ ਜਿਹੜੇ ਕੰਮ ਅਸੀਂ ਕੀਤੇ, ਸਾਨੂੰ ਕੰਮ ਦੇਖ ਕੇ ਵੋਟ ਪਾਓ। ਇੱਥੇ ਲੁਧਿਆਣੇ ਵੀ ਇਹੀ ਕਹਿ ਰਹੇ ਕਿ ਅਸੀਂ ਕੰਮ ਬਹੁਤ ਕਰਤੇ ਆ, ਪਰ ਕੀ ਪੰਜਾਬ ਪੂਰੇ ਵਿੱਚ ਜਿਹੜੇ ਐਮਐਲਏ ਇਹਨਾਂ ਨੂੰ ਕੰਮ ਕਰ ਰਹੇ ਆ ਪੂਰਾ?
ਦੇਖੋ ਜੀ, ਜੇ ਐਮਐਲਏ ਕੰਮ ਕਰ ਰਹੇ ਹੁੰਦੇ ਜਾਂ ਸਰਕਾਰ ਕੰਮ ਕਰ ਰਹੀ ਹੁੰਦੀ ਤੇ ਅੱਜ ਸਾਨੂੰ ਇੱਥੇ ਸੜਕਾਂ ਤੇ ਉਤਰਨਾ ਨਾ ਪੈਂਦਾ, ਸੜਕਾਂ ਬਲੌਕ ਨਾ ਕਰਨੀਆਂ ਪੈਂਦੀਆਂ, ਸਾਨੂੰ ਆਪ ਪਰੇਸ਼ਾਨ ਨਾ ਹੋਣਾ ਪੈਂਦਾ। ਲੋਕ ਪਰੇਸ਼ਾਨ ਹੋ ਰਹੇ। ਸਰਕਾਰ ਚੰਗੀ ਹੁੰਦੀ, ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਮਾਨ ਨੇ ਕਿਹਾ ਸੀਗਾ ਕਿ ਮੈਂ ਕੋਈ ਵੀ ਰੋਸ ਪ੍ਰਦਰਸ਼ਨ ਨਹੀਂ ਹੋਣ ਦਊਂਗਾ, ਮੈਂ ਇਹਨਾਂ ਦੇ ਧਰਨੇ ਨਹੀਂ ਲੱਗਣ ਦਊਂਗਾ, ਪਰ ਅਸੀਂ ਮਜਬੂਰ ਹਾਂ, ਸਾਨੂੰ ਮਜਬੂਰ ਕੀਤਾ ਗਿਆ ਸੜਕਾਂ ਤੇ ਉਤਰਨ ਵਾਸਤੇ ਤੇ ਅਸੀਂ ਅੱਜ ਸੜਕਾਂ ਤੇ ਰੋਲ ਰਹੇ ਹਾਂ। ਜੇਕਰ ਸਾਨੂੰ ਸਮਾਂ ਦਿੱਤਾ ਹੁੰਦਾ, ਸਾਡੇ ਨਾਲ ਮੀਟਿੰਗ ਕੀਤੀ ਹੁੰਦੀ, ਤਾਂ ਸਾਨੂੰ ਸ਼ਾਇਦ ਸੜਕਾਂ ਤੇ ਉਤਰਨ ਦੀ ਲੋੜ ਨਾ ਪੈਂਦੀ।
ਬਿਲਕੁਲ, ਤਾਂ ਤਸਵੀਰਾਂ ਦਿਖਾ ਦਿੰਦੇ ਆ, ਲੁਧਿਆਣੇ ਦਾ ਜਿਹੜਾ ਮੁੱਖ ਰੋਡ ਹੈ ਉਸ ਨੂੰ ਬਿਲਕੁਲ ਬਲੌਕ ਕਰ ਦਿੱਤਾ ਗਿਆ ਆਂਗਣਵਾੜੀ ਵਰਕਰਾਂ ਦੇ ਵੱਲੋਂ। ਜਿਹੜੀ ਪਿੱਛੇ ਕਤਾਰ ਹੈ ਉਹ ਗੱਡੀਆਂ ਦੀ ਲੰਮੀ ਲੱਗ ਚੁੱਕੀ ਹੈ। ਜਿਹੜਾ ਪੂਰਾ ਰੋਡ ਹੈ ਉਹ ਬਲੌਕ ਕਰ ਦਿੱਤਾ ਗਿਆ। ਮੰਗਾਂ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕਰ ਰਹੀਆਂ ਜਿਹੜੀਆਂ ਤੁਹਾਨੂੰ ਆਂਗਣਵਾੜੀ ਵਰਕਰ ਦਿਖਾਈ ਦੇ ਰਹੇ ਨੇ। ਲਗਾਤਾਰ ਦੇਖ ਸਕਦੇ ਹੋ ਕਿ ਲੁਧਿਆਣੇ ਦਾ ਜਿਹੜਾ ਟ੍ਰੈਫਿਕ ਹੈ ਉਹ ਬਿਲਕੁਲ ਜਾਮ ਕਰ ਦਿੱਤਾ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਪਹੁੰਚੇ ਨੇ, ਤਾਂ ਗੱਲਬਾਤ ਕਰਦੇ ਆ। ਮਾਤਾ ਜੀ, ਕਿਹੜੀਆਂ ਕਿਹੜੀਆਂ ਮੰਗਾਂ ਨੇ ਤੁਹਾਡੀਆਂ?
ਦਫਾ ਕਰੋ, ਦਫਾ ਕਰੋ।
ਕਿਹੜੀਆਂ ਮੰਗਾਂ ਨੂੰ ਲੈ ਕੇ ਆਏ ਹੋ ਇੱਥੇ?
ਐਸੇ ਇਹ ਆਂਗਣਵਾੜੀ ਵਰਕਰ ਸਰਵ ਯੂਨੀਅਨ ਹੈ ਜੀ। ਅਸੀਂ ਸਾਡੇ ਮੰਗਣੇ 3.5 ਤੋਂ ਤੇ 7 ਸਾਲ ਦੇ ਬੱਚੇ ਜਿਹੜੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਚਲੇ ਗਏ, ਅਸੀਂ ਉਹ ਕਹਿੰਦੇ ਵੀ ਸਾਨੂੰ ਉਹ ਵਾਪਸ ਦਿਓ ਤੇ ਸਾਡੇ ਮਾਣ ਭੱਤਾ ਦਫਾ ਕਰੋ, ਸਾਨੂੰ ਬਣਦਾ ਮਿਨੀਮਮ ਬੇਸ ਦਿਓ ਤੇ ਸਾਡੇ ਕੰਮ ਜਿੰਨੇ ਇੰਨੇ ਇਹਨਾਂ ਨੇ ਕਰੇ ਹੋਏ ਨੇਗੇ, FRS ਦਿੱਤਾ ਹੋਇਆ ਹੈਗਾ, ਸਾਨੂੰ ਕੋਈ ਮੋਬਾਈਲ ਪ੍ਰੋਵਾਈਡ ਨਹੀਂ, ਕੋਈ ਕੁਛ ਨਹੀਂ। ਸਾਡੇ ਮੋਬਾਈਲ ਅਸੀਂ ਆਪਣੇ ਨਿੱਜੀ ਮੋਬਾਈਲਾਂ ਤੋਂ ਜਿਹੜਾ ਇਹ ਕੰਮ ਕਰ ਰਹੇ ਹਾਂ। ਇਸ ਕਰਕੇ ਅਸੀਂ ਇਹ ਸਰਕਾਰ ਦੇ ਬਹੁਤ ਸਾਨੂੰ ਵਿਰੋਧ ਹੈ। ਇਹ ਸਰਕਾਰ ਨੇ ਸਾਡਾ ਵਾਅਦਾ ਕੀਤਾ ਸੀ ਕਿ ਤੁਹਾਡਾ ਮਾਣ ਭੱਤਾ ਦੁੱਗਣਾ ਕਰਾਂਗੇ, ਇਹਨਾਂ ਨੇ ਸਾਡਾ ਮਾਣ ਭੱਤਾ ਦੁੱਗਣਾ ਵੀ ਨਹੀਂ ਕੀਤਾ। ਇਹਨਾਂ ਨੇ ਸਾਡੇ ਨਾਲ ਬਹੁਤ ਬੇਈਮਾਨਾ ਕੀਤਾ। ਇਸ ਲਈ ਪੰਜਾਬ ਸਰਕਾਰ ਹਾਏ ਹਾਏ।
ਤਾਂ ਲਗਾਤਾਰ ਵਿਰੋਧ ਪ੍ਰਦਰਸ਼ਨ, ਵੱਡਾ ਇਕੱਠ ਹੈ ਜਿਹੜਾ ਲੁਧਿਆਣੇ ਦੀਆਂ ਸੜਕਾਂ ਉੱਤੇ ਪਹੁੰਚਿਆ ਹੋਇਆ। ਵੱਡਾ ਇਕੱਠ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਆ ਜੋ ਇੱਥੇ ਪਹੁੰਚਿਆ। ਤਸਵੀਰ ਲਗਾਤਾਰ ਦਿਖਾ ਰਹੇ ਹਾਂ ਕਿ ਜਿਵੇਂ ਜਿਹੜਾ ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਕੱਠ ਹੈ ਜਿਹੜਾ ਉਹਨਾਂ ਦੇ ਵੱਲੋਂ ਰੋਡ ਆ ਜਿਹੜਾ ਉਹ ਬਿਲਕੁਲ ਬਲੌਕ ਕਰ ਦਿੱਤਾ ਗਿਆ। ਗੱਲਬਾਤ ਹੋਰ ਵੀ ਕਰ ਲੈਂਦੇ ਆ ਜੀ, ਕਿਵੇਂ ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਪਹੁੰਚੇ ਹੋ ਅੱਜ ਇੱਥੇ?
ਅੱਜ ਇੱਥੇ ਅਸੀਂ ਪਹੁੰਚੇ ਵੀ ਆਪਣੇ ਇਹਨਾਂ ਨੇ, ਮਾਨ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਡੀ ਸੈਲਰੀਜ਼ ਜਿਹੜੀਆਂ ਉਹ ਡਬਲ ਕਰ ਦਿੱਤੀਆਂ ਜਾਣ।
ਕਿੰਨੀ ਸੈਲਰੀ ਤੁਹਾਡੀ ਹੁਣ?
ਹੁਣ ਤੇ ਇਸ ਟਾਈਮ 6500 ਰੁਪਇਆ ਦੇ ਰਹੀ ਹੈ ਪੰਜਾਬ ਸਰਕਾਰ।
6500 ਨਾਲ ਗੁਜ਼ਾਰਾ ਕਿਵੇਂ ਕਰਦੇ ਹੋ?
ਬਸ ਇਸ ਤਰ੍ਹਾਂ ਹੀ ਹੈ ਜੀ, ਤੁਹਾਨੂੰ ਪਤਾ ਹੀ ਹੈ, ਤੇ ਉਹ ਵੀ ਸਾਨੂੰ ਲੇਟ ਫੇਟ ਸਭ ਕੁਝ ਇਸ ਤਰ੍ਹਾਂ ਹੀ ਮਿਲ ਰਿਹਾ ਵਾ। ਤੇ ਬਾਕੀ ਸਾਡੀਆਂ ਭਰਤੀ, ਇੰਨੀਆਂ ਸੀਟਾਂ ਖਾਲੀ ਨੇ, ਸਾਡੇ ਆਫਿਸ ਖਾਲੀ ਪਏ, ਕੋਈ ਭਰਤੀ ਨਹੀਂ ਹੋ ਰਹੀ, ਕੁਛ ਨਹੀਂ ਹੋ ਰਿਹਾ, ਭਰਤੀ ਨਹੀਂ ਹੋ ਰਹੀ। ਇੱਕ ਸੁਪਰਵਾਈਜ਼ਰ ਪੂਰਾ ਪੂਰਾ ਬਲਾਕ ਚਲਾ ਰਹੀ ਹੈ।
ਹਾਂਜੀ, ਸਾਡੀ ਇਹੀ ਮੰਗ ਆ, ਸਰਵ ਆਂਗਨਵਾੜੀ ਵਰਕਰ ਹੈਲਪਰ ਯੂਨੀਅਨ ਪ੍ਰਧਾਨ ਵਰਿੰਦਰਜੀਤ ਛੀਨਾ ਜੀ ਦੀ ਅਗਵਾਈ ਹੇਠ ਅਸੀਂ ਇਕੱਠੇ ਹੋਏ ਆ। ਸਾਡੀ ਇਹੀ ਮੰਗ ਆ, ਮੈਨੀਫੈਸਟੋ ਦੇ ਵਿੱਚ ਆਪਣੇ ਭਗਵੰਤ ਮਾਨ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਮਾਣ ਭੱਤਾ ਦੁੱਗਣਾ ਕਰਾਂਗੇ ਤੇ ਤੁਹਾਨੂੰ ਪੱਕੇ ਮੁਲਾਜ਼ਮ ਲਾਣਾਂਗੇ। ਅੱਜ ਸਾਡਾ ਧਰਨਾ ਇਸੇ ਕਰਕੇ ਆ, ਸਾਨੂੰ ਪੱਕੇ ਮੁਲਾਜ਼ਮ ਲਾਣਾ ਜਾਵੇ ਤੇ ਸਾਡਾ ਮਾਣ ਤੱਕ ਭੱਤਾ ਜਿਹੜਾ ਵਾ ਉਹ ਦੁੱਗਣਾ ਕੀਤਾ ਜਾਵੇ, ਆਪਦੇ ਵਾਅਦੇ ਤੇ ਪੂਰੀ ਉਤਰੇ ਸਰਕਾਰ।
ਬਿਲਕੁਲ ਬਿਲਕੁਲ। ਤਾਂ ਜੀ, ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਸੜਕ ਹੈ ਉਹ ਪੂਰੀ ਜਾਮ ਕਰ ਦਿੱਤੀ ਹੈ। ਤਾਂ ਜਿਹੜੇ ਹੋਰ ਆਗੂ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ।
ਸਾਡਾ ਹੱਕ ਇੱਥੇ ਰੱਖ, ਚੋਰ ਸਰਕਾਰ ਮੁਰਦਾਬਾਦ।
ਕਿਵੇਂ ਦੇਖਦੇ ਹੋ, ਸਰਕਾਰ ਕਹਿੰਦੇ ਆਮ ਲੋਕਾਂ ਦੀ ਸਰਕਾਰ ਹੈ, ਪਰ ਆਮ ਲੋਕ ਸੜਕਾਂ ਉੱਤੇ ਫਿਰਦੇ ਆ।
ਅਸੀਂ ਤੇ ਇਸ ਟਾਈਮ ਕਹਾਂਗੇ ਵਾਅਦੇ ਤੋਂ ਮੁੱਕਰਨ ਵਾਲੀ ਤੇ ਝੂਠੀ ਸਰਕਾਰ ਹੈ, ਜਿਹੜੀਆਂ ਧੀਆਂ ਭੈਣਾਂ ਨੂੰ ਇੰਨੀ ਗਰਮੀ ਦੇ ਵਿੱਚ ਸੜਕਾਂ ਤੇ ਰੋਲ ਰਹੀ ਆ। ਬਸ ਇਸ ਤੋਂ ਬਾਅਦ ਅਸੀਂ ਆਪਣਾ ਧਰਨਾ ਰੋਸ ਪ੍ਰਦਰਸ਼ਨ ਕਰਾਂਗੇ, ਬਾਅਦ ਚ ਗੱਲ ਕਰਾਂਗੇ। ਪੰਜਾਬ ਸਰਕਾਰ ਮੁਰਦਾਬਾਦ।
ਮਾਨ ਸਰਕਾਰ ਹਾਏ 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 ਹਾਏ, ਮਾਨ ਸਰਕਾਰ ਹਾਏ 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 ਹਾਏ। ਕੇਜਰੀਵਾਲ ਨੂੰ ਪੰਜਾਬ ਤੋਂ ਦਫਾ ਕਰੋ, ਦਫਾ ਕਰੋ, ਦਫਾ ਕਰੋ। ਕੇਜਰੀਵਾਲ ਨੂੰ ਪੰਜਾਬ ਤੋਂ ਦਫਾ ਕਰੋ, ਦਫਾ ਕਰੋ, ਦਫਾ ਕਰੋ। ਭੁੱਖੇ ਮਾਰਦੇ ਬੱਚੇ
ਕਿਉਂ ਲੱਗਦਾ ਵੀ ਜਿਹੜੇ ਨੌਜਵਾਨ ਆ ਬਾਹਰ ਜਾ ਰਹੇ, ਨੌਕਰੀ ਨਹੀਂ ਮਿਲਦੀਆਂ ਪੰਜਾਬ 'ਚ?
ਨੌਕਰੀਆਂ ਨਹੀਂ ਮਿਲਦੀਆਂ ਜੀ। ਜੇ ਕੁੜੀਆਂ ਪੜ੍ਹ ਲੈਂਦੀਆਂ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਜੇ ਬੱਚੇ ਪੜ੍ਹ ਲੈਂਦੇ ਉਹਨਾਂ ਨੂੰ ਨਹੀਂ ਮਿਲਦੀਆਂ। ਇਧਰੋਂ ਜ਼ਮੀਨਾਂ ਵੇਚ ਕੇ ਜਾਂਦੇ ਆ, ਜਿਹੜੇ ਜਿਨ੍ਹਾਂ ਦੇ ਮਾਸਾ ਮਾਸਾ ਘਰ ਆ ਉਹ ਵੇਚ ਕੇ ਜਾਂਦੇ ਆ।
ਨਸ਼ਾ ਘਟ ਗਿਆ ਪੰਜਾਬ 'ਚ, ਨਸ਼ਾ ਘਟ ਗਿਆ ਹੁਣ?
ਨਹੀਂ, ਨਸ਼ੇ ਘਟੇ ਨੇ ਵੀਰੇ।
ਨਾ,
ਜਿਹੜੇ ਨਸ਼ਿਆਂ ਤੇ ਬੁਲਡੋਜ਼ਰ ਚਲਾਇਆ, ਇਹ ਗਰੀਬ ਲੋਕਾਂ ਦੇ ਚਲਕਾਇਆ। ਜਿਹੜੇ ਮੇਨ ਲੋਕ ਨੇ, ਮੇਨ ਲੋਕਾਂ ਦੇ ਤਾਂ ਉਹ ਆਪਣੇ ਮਸੀਹੇ ਨੇ। ਇਹ ਸਰਕਾਰਾਂ ਤੋਂ ਬਗੈਰ, ਇਹ ਮਹਿਕਮਿਆਂ ਤੋਂ ਬਗੈਰ ਕੋਈ ਨਸ਼ਾ ਨਹੀਂ ਵਿਕਦਾ। ਆਪ ਨਸ਼ਾ ਬਗੈਰ ਜਿਹੜੀ ਉਹ ਕਾਂਸਟੇਬਲ ਫੜੀ ਸੀਗੀ ਉਹ ਕਿੱਥੇ ਹੈ? ਉਹਦੇ ਤੇ ਕਿਉਂ ਕੋਠੀ ਤੇ ਬੁਲਡੋਜ਼ਰ ਕਿਉਂ ਨਹੀਂ ਚੱਲਿਆ? ਉਹਦੀ ਕੋਠੀ ਨੂੰ ਸੀਜ਼ ਕਿਉਂ ਕੀਤਾ ਗਿਆ? ਇਹ ਗਰੀਬਾਂ ਦੇ ਲੋਕਾਂ ਦੇ ਗਰੀਬ ਕਿਉਂ ਵੇਚਣ ਨਸ਼ਾ? ਜੇ ਗਰੀਬਾਂ ਨੂੰ ਨੌਕਰੀਆਂ ਮਿਲਣ, ਸਾਡੇ ਨੌਕਰੀ। ਹੁਣ ਅਸੀਂ ਆਂਗਣਵਾੜੀ ਵਰਕਰ ਆ, ਅਸੀਂ ਆਂਗਣਵਾੜੀ ਵਰਕਰ ਇੱਥੇ ਰੁਲਦੀਆਂ ਫਿਰਦੀਆਂ। ਸਾਡਾ ਕੰਮ ਇੰਨਾ ਵਧਾ ਦਿੱਤਾ ਗਿਆ ਹੈ। ਨਾਲੇ ਅਸੀਂ ਰਜਿਸਟਰਾਂ ਤੇ ਕੰਮ ਕਰਦੇ ਹਾਂ, ਨਾਲੇ ਅਸੀਂ ਮੋਬਾਈਲਾਂ ਤੇ ਕੰਮ ਕਰਦੇ ਹਾਂ, ਨਾ ਸਾਨੂੰ ਮੋਬਾਈਲ ਪ੍ਰੋਵਾਈਡ ਕਰਾਏ ਗਏ ਨੇ।
ਤੁਹਾਨੂੰ ਨੌਕਰੀਆਂ ਨਹੀਂ ਦਿੰਦੇ, ਪਰ ਜਿਹੜੇ ਦਿੱਲੀ ਤੋਂ ਲਿਆ ਲਿਆ ਕੇ ਨੌਕਰੀਆਂ ਦੇ ਰਹੇ ਉਹਨਾਂ ਨੂੰ?
ਸਾਨੂੰ ਹਾਂਜੀ, ਇਹ ਦਿੱਲੀ ਤੋਂ ਕੇਜਰੀਵਾਲ ਨੂੰ ਲੁਟਾ ਰਹੇ ਨੇ ਸਾਰਾ ਕੁਝ, ਸਾਡੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ, ਸਾਨੂੰ ਬਰਬਾਦ ਕਰਤਾ। ਸਾਨੂੰ ਕੋਈ ਨੌਕਰੀਆਂ ਨਹੀਂ, ਤਨਖਾਹਾਂ ਨਹੀਂ ਇਹਨਾਂ ਨੇ ਵਧਾਈਆਂ।
ਸਾਡੀ ਮੁੱਖ ਮੰਗ ਹੈ ਕਿ ਸਾਨੂੰ ਆਂਗਣਵਾੜੀ ਸਰਕਾਰ, ਜਿਹੜੀ ਮਾਨ ਸਰਕਾਰ ਹੈ, ਇਹਨੇ ਚੋਣਾਂ ਵਿੱਚ ਆਉਣ ਤੋਂ ਪਹਿਲੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡਾ ਮਾਨ ਭੱਤਾ ਡਬਲ ਕਰਾਂਗੇ, ਪਰ ਅੱਜ 3.5 ਸਾਲ ਹੋ ਗਏ ਨੇ, ਇਹ ਸਰਕਾਰ ਆਪਣੇ ਵਾਅਦੇ ਤੋਂ ਮੁਕਰ ਗਈ ਹੈ ਤੇ ਇਹਨਾਂ ਨੇ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅੱਜ ਹਾਰ ਕੇ ਇੱਥੇ ਲੁਧਿਆਣੇ ਜਿਮਨੀ ਚੋਣ ਹੋਣ ਕਰਕੇ ਸਾਨੂੰ ਆ ਕੇ ਇੱਥੇ ਇੰਨੀ 47 ਡਿਗਰੀ ਟੈਂਪਰੇਚਰ ਦੇ ਵਿੱਚ ਆ ਕੇ ਇੱਥੇ ਸੜਕਾਂ ਤੇ ਰੁਲਣਾ ਪੈ ਰਿਹਾ ਹੈ। ਇਹ ਸਰਕਾਰ ਆਪਣੇ ਵਾਅਦੇ ਤੋਂ ਮੁਕਰ ਰਹੀ ਹੈ। ਸਾਰੇ ਮੁਲਾਜ਼ਮ ਜਿਹੜੇ ਨੇ ਇਸ ਵੇਲੇ ਸਰਕਾਰ ਤੋਂ ਖਫਾ ਨੇ। ਇਹੀ ਮੁਲਾਜ਼ਮ ਇਹ ਸਰਕਾਰ ਨੂੰ ਆਪਣੇ ਸਿਰ ਤੇ ਚੁੱਕ ਕੇ ਲਿਆਏ ਸੀ ਤਾਂ ਕਿ ਮੁਲਾਜ਼ਮਾਂ ਦੀ ਸੁਣਵਾਈ ਹੋ ਸਕੇ, ਪਰ ਇਹ ਸਰਕਾਰ ਅੱਜ ਮੁਲਾਜ਼ਮਾਂ ਨੂੰ ਸੜਕਾਂ ਤੇ ਰੋਲ ਰਹੀ ਹੈ। ਆਂਗਣਵਾੜੀ ਵਰਕਰ ਹੈਲਪਰ ਭੈਣਾਂ ਨੂੰ ਟਾਈਮ ਸਿਰ ਜਿਹੜਾ ਸਮੇਂ ਸਿਰ ਮਾਣ ਭੱਤਾ ਨਹੀਂ ਮਿਲ ਰਿਹਾ।
ਪਰ ਉਧਰ ਲਿਖਿਆ ਹੋਇਆ ਸਰਕਾਰ ਨੇ ਕਿ ਨਾ ਗੁੱਸਾ ਨਾ ਹੰਕਾਰ, ਕੰਮ ਹੋਣਗੇ ਲਗਾਤਾਰ। ਕੰਮ ਹੁੰਦੇ ਪੰਜਾਬ 'ਚ?
ਕੋਈ ਕੰਮ ਨਹੀਂ ਹੋਇਆ। ਜਦੋਂ ਦੀ ਮਾਨ ਦੀ ਸਰਕਾਰ ਆਈ ਹੈ ਵੀਰੇ, ਕੋਈ ਕੰਮ ਨਹੀਂ ਹੋਇਆ। ਅਸੀਂ ਮਾਨ ਦੀ ਸਰਕਾਰ ਇਸੇ ਕਰਕੇ ਲਿਆਂਦੀ ਸੀ ਕਿ ਸਾਡੇ ਪੰਜਾਬ 'ਚ ਕੋਈ ਬਦਲਾਅ ਹੋਏਗਾ। ਸਾਡੇ ਪੰਜਾਬ 'ਚ ਕੋਈ ਬਦਲਾਅ ਨਹੀਂ ਹੋਇਆ, ਸਗੋਂ ਸਾਡੇ ਪੰਜਾਬ ਨੂੰ ਲੁੱਟਿਆ ਗਿਆ। ਸਾਨੂੰ ਦੁੱਖ ਹੈ ਕਿ ਸਾਡੇ ਪੰਜਾਬ ਦੇ ਜਵਾਨੀ, ਸਾਡੇ ਪੰਜਾਬ ਦੀ ਜਵਾਨੀ ਇਹਨੇ ਖਤਰੇ 'ਚ ਪਾਤੀ ਹੈ। ਲਿਆ ਕੇ ਦਿੱਲੀ ਦੇ ਲੋਕਾਂ ਨੂੰ, ਕੇਜਰੀਵਾਲ ਨੂੰ ਸਾਡੇ ਇੱਥੇ ਉੱਪਰ ਪੰਜਾਬ ਦੇ ਸਾਡੇ ਲੋਕਾਂ ਦੇ ਇਹਨੇ ਬਿਠਾ ਦਿੱਤਾ। ਇਹਨੂੰ ਮਾਨ ਨੂੰ ਕੋਈ ਪਤਾ ਨਹੀਂ ਹੈਗਾ, ਸਿਰਫ ਇਹ ਭੰਡ ਹੈ, ਇਹਨੂੰ ਭੰਡਪਣਾ ਕਰਨਾ ਹੁੰਦਾ, ਇਹਨੂੰ ਕੋਈ ਇਹਨੂੰ ਰਾਜਨੀਤੀ ਨਹੀਂ ਕਰਨੀ ਆਉਂਦੀ ਹੈਗੀ।
ਇਹ ਕਾਮੇਡੀ ਸਰਕਾਰ ਹੈ, ਇਹ ਕਾਮੇਡੀ ਸਰਕਾਰ ਹੈ।
ਇਹ ਕਮੇਡੀ ਦੀ ਸਰਕਾਰ ਹੈ, ਇਹਨੂੰ ਕਮੇਡੀ ਕਰਨੀ ਆਉਂਦੀ ਹੈ, ਇਸ ਕਰਕੇ ਇਹਨੂੰ ਕਮੇਡੀ ਕਰਨੀ ਚਾਹੀਦੀ ਹੈ। ਇਹਨੂੰ ਆਪਣੇ ਉਹਦੇ ਤੋਂ ਅਸਤੀਫਾ ਦੇਣਾ ਚਾਹੀਦਾ ਕਿ ਸਾਨੂੰ ਇਹ ਇਸ ਤਰ੍ਹਾਂ ਦਾ ਸੀਐਮ ਨਹੀਂ ਚਾਹੀਦਾ। ਸਾਨੂੰ ਇਮਾਨਦਾਰ ਤੇ ਸਾਡੇ ਜਿਹੜੇ ਸਾਡੇ ਪੰਜਾਬ ਦੇ ਹੱਕਾਂ ਲਈ ਖੜੇ, ਸਾਨੂੰ ਸਾਡੇ ਰਾਖੀ ਕਰੇ, ਸਾਡੇ ਬੱਚਿਆਂ ਦੇ ਬਾਰੇ ਸੋਚੇ, ਉਹਨਾਂ ਨੂੰ ਨੌਕਰੀਆਂ ਦੇਵੇ। ਜਿਹੜਾ ਕਹਿੰਦਾ ਸੀ ਮੈਂ ਇੰਨੀਆਂ ਇੰਨੀਆਂ ਨੌਕਰੀਆਂ ਦੇਵਾਂਗਾ, ਕਿਹੜੇ ਬੱਚਿਆਂ ਨੂੰ ਨੌਕਰੀ ਦਿੱਤੀ ਨੇ? ਸਾਡੇ ਇੰਨੇ ਬੱਚੇ ਨੇ, ਸਾਡੇ ਵੀ ਪਲੱਸ 2 ਕਰੀ ਬੱਚੇ ਬਾਹਰ ਤੁਰ ਜਾਂਦੇ ਨੇ, ਪਲੱਸ 2 ਕਰੀ ਬੱਚੇ। ਜਦੋਂ ਕਿ ਪੰਜਾਬ 'ਚ ਸਾਡੀ ਸਰਦਾਰੀ ਹੈ, ਅਸੀਂ ਉੱਧਰ ਜਾ ਕੇ ਕੀ ਕੰਮ ਕਰ ਰਹੇ ਹਾਂ? ਜੇ ਸਾਨੂੰ ਸਾਡੇ ਪੰਜਾਬ ਦੇ ਵਿੱਚ ਸਾਨੂੰ ਰੋਜ਼ਗਾਰ ਮਿਲੇ, ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੇ, ਅਸੀਂ ਆਪਣੇ ਇਕੱਲੇ ਇਕੱਲੇ ਬੱਚੇ, ਇੱਕ ਇੱਕ ਬੱਚਾ ਅੱਜ ਕੱਲ੍ਹ ਹਰ ਇੱਕ ਦੇ।
ਅੱਛਾ, ਉਹ ਪੰਜਾਬ ਜਿਵੇਂ ਚਿੱਟਾ ਆਇਆ, ਚਿੱਟਾ ਖਤਮ ਹੋ ਗਿਆ ਪਿੰਡਾਂ ਚੋਂ?
ਚਿੱਟਾ ਨਹੀਂ ਵੀਰ, ਚਿੱਟਾ ਖਤਮ ਨਹੀਂ ਹੋਇਆ, ਸਗੋਂ ਚਿੱਟਾ ਦੁੱਗਣਾ ਚੌਗਣਾ ਹੋਇਆ। ਇਹ ਜਿਹੜੇ ਚਿੱਟੇ ਦੇ ਕਹਿੰਦੇ ਅਸੀਂ ਬਲਡੋਜ਼ਰ ਚਲਾਇਆ, ਕੋਈ ਨਹੀਂ, ਇਹ ਜਵਾਨੀ ਤੇ ਬਲਡੋਜ਼ਰ ਚਲਾ ਰਹੇ ਨੇ। ਇਹ ਚਿੱਟੇ ਤੇ ਕੋਈ, ਨਸ਼ੇ ਤੇ ਕੋਈ ਬਲਡੋਜ਼ਰ ਨਹੀਂ ਚੱਲਿਆ। ਇਹ ਗਰੀਬ ਲੋਕਾਂ ਤੇ ਜਿਹੜਾ ਕਿਸੇ ਤੋਂ ਦੋ ਗੋਲੀਆਂ ਫੜ ਲਈਆਂ, ਕਿਸੇ ਤੋਂ ਤਿੰਨ ਗੋਲੀਆਂ ਫੜ ਲਈਆਂ, ਉਹਨਾਂ ਨੂੰ ਚੱਕ ਕੇ ਪੁਲਿਸ ਹਿਰਾਸਤ 'ਚ ਕਰ ਲੈਂਦੀ ਹੈ। ਜਿਨ੍ਹਾਂ ਕੋਲ ਵੱਡੇ ਵੱਡੇ ਗੱਫਿਆਂ 'ਚ ਨਸ਼ਾ ਮਿਲਦਾ, ਉਹਨਾਂ ਨੂੰ ਕੋਈ ਵੀਰੇ ਕੋਈ ਇਹ ਜਿਹੜੇ ਤਕੜੇ ਲੋਕ ਨੇ ਨਾ, ਇਹ ਸਾਰੇ ਆਪਣੇ ਆਪਣੇ ਉਹਦੇ ਤੇ, ਮਤਲਬ ਕਿ ਮਾਨ ਸਰਕਾਰ ਹੈ ਜਿਹੜੀ, ਇਹ ਬਿਲਕੁਲ ਫੇਲ ਹੈ। ਇਹ ਅਸੀਂ ਆਪਣੇ ਆਂਗਣਵਾੜੀ ਦੇ ਹੱਕਾਂ ਲਈ ਆਇਆ, ਮੇਨ ਚੀਜ਼ ਹੈ। ਸਾਨੂੰ ਦੁੱਖ ਸਾਡੇ ਪੰਜਾਬ ਦਾ ਵੀ ਹੈ, ਪਰ ਸਾਡੀ ਤਨਖਾਹ ਬਿਲਕੁਲ ਘੱਟ ਹੈ। ਸਾਡਾ ਮਾਣ ਭੱਤਾ ਦੁੱਗਣਾ ਕਰਨ ਨੂੰ ਕਹਿੰਦਾ ਸੀ, ਸਾਡਾ ਕੋਈ ਇਹਨੇ ਮਾਣ ਭੱਤਾ ਦੁੱਗਣਾ ਨਹੀਂ ਕਰਿਆ। ਇਹ ਮਾਨ ਸਰਕਾਰ ਵਾਅਦੇ ਕਰਕੇ ਮੁੱਕਰੀ ਹੈਗੀ। ਸਾਨੂੰ ਜਿਹੜੇ ਮਾਨ
ਜਿਵੇਂ ਤੁਹਾਡੇ ਨਾਲ ਵਾਅਦੇ ਕੀਤੇ ਸੀਗੇ, ਤੁਸੀਂ ਕਹਿ ਰਹੇ ਹੋ ਮੁੱਕਰ ਗਏ, ਪਰ ਹੁਣ ਨਵੇਂ ਵਾਅਦੇ ਲੁਧਿਆਣੇ ਵਿੱਚ ਕੀਤੇ ਜਾ ਰਹੇ ਆ।
ਇਹੀ ਕਹਿ ਰਹੇ, ਇਸੇ ਕਰਕੇ ਆਇਆ।
ਨਿਉਤਾ ਦੇ ਕੇ ਬੁਲਾਇਆ ਗਿਆ ਸੀ ਜੰਡਿਆਲਾ ਗੁਰੂ ਦੇ ਵਿੱਚ ਕਿ ਸਰ ਤੁਸੀਂ ਆਓ, ਸਾਡੇ ਨਾਲ ਮੀਟਿੰਗ ਕਰੋ, ਸਾਨੂੰ ਜਿਤਾਓ ਤੇ ਤੁਹਾਡੇ ਡਬਲ ਕਰਾਂਗੇ ਅਸੀਂ ਮਾਨ ਭੱਤਾ, ਜਿਹੜਾ ਕਿ ਅਜੇ ਤੱਕ ਨਹੀਂ ਕੀਤਾ ਗਿਆ। ਇਸ ਕਰਕੇ ਸਾਡਾ ਦਿਲ ਨਹੀਂ ਕਰਦਾ ਧੁੱਪੇ ਖੜਨ ਵਾਸਤੇ।
ਲੁਧਿਆਣੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿੱਥੇ ਪਹੁੰਚੇ ਹੋ?
ਲੁਧਿਆਣੇ ਲੋਕਾਂ ਨੂੰ ਚਾਹੁੰਦੇ ਆ ਕਿ ਇਹਨਾਂ ਨੂੰ ਦਫਾ ਕਰੋ, ਨਾ ਇਹਨਾਂ ਨੂੰ ਲਿਆਓ।
ਇਹਨਾਂ ਨੂੰ ਵੋਟ ਨਾ ਦਿੱਤੀ ਜਾਵੇ, ਇਹ ਝੂਠੀ ਸਰਕਾਰ ਹੈ।
ਇਹ ਬਿਲਕੁਲ ਝੂਠੇ ਨੇ, ਝੂਠੀ ਸਰਕਾਰ ਏ। ਇਹਨੂੰ
ਕੋਈ ਲੋੜ ਨਹੀਂ ਇਹਨਾਂ ਨੂੰ ਲਿਆਉਣ ਦੀ।
ਇਸੇ ਕਰਕੇ ਅਸੀਂ ਬੜਾ ਅੱਜ ਰੋਸ ਪ੍ਰਦਰਸ਼ਨ ਕਰਨ ਆਏ ਹਾਂ। ਇਸੇ ਕਰਕੇ ਆਏ ਹਾਂ ਵੀ ਜਿਹੜੀਆਂ ਜਿਮਨੀ ਚੋਣਾਂ ਆ ਰਹੀਆਂ ਨੇਗੀਆਂ, ਮਾਨ ਸਰਕਾਰ ਨੂੰ ਬਿਲਕੁਲ ਵੋਟ ਨਾ ਦਿਓ। ਬਿਲਕੁਲ ਗੰਦੀ ਸਰਕਾਰ ਹੈ, ਬਿਲਕੁਲ ਫੇਲ ਸਰਕਾਰ ਹੈ। ਇਸ ਕਰਕੇ ਸਾਡੇ ਲੋਕਾਂ ਨੂੰ ਕਹਿੰਦੇ ਹਾਂ, ਹੁਣ ਤੁਸੀਂ ਜਾਗ ਜਾਗ ਜਾਓ, ਜਾਗ ਕੇ ਸੋਚ ਸਮਝ ਕੇ ਸਿਆਣੇ ਬਣ ਕੇ ਫੇਰ ਵੋਟਾਂ ਪਾਓ।
ਪਰ ਕੇਜਰੀਵਾਲ
ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਸ਼ੋਅ ਕੀਤਾ ਇਹਨੇ, ਉਹ ਜਦ ਮੁੱਕਰ ਗਿਆ ਉਸ ਵਾਅਦੇ ਤੋਂ।
ਮੁੱਕਰ ਗਏ ਨੇ ਉਹ।
ਮੁੱਕਰ ਗਿਆ ਉਸ ਵਾਅਦੇ ਤੋਂ।
ਸਾਡੇ ਬੱਚੇ ਸਾਨੂੰ ਵਾਪਸ ਚਾਹੀਦੇ ਆ, ਸਾਨੂੰ ਪ੍ਰੀ ਨਰਸਰੀ ਦਾ ਦਰਜਾ ਚਾਹੀਦਾ ਹੈ, ਸਾਡਾ ਮਾਣ ਭੱਤਾ ਦੁੱਗਣਾ ਚਾਹੀਦਾ।
ਸਾਡੇ ਬੱਚੇ ਜਿਹੜੇ 3 ਤੋਂ 6 ਸਾਲ ਦੇ ਉਹ ਬੱਚੇ
ਬਿਲਕੁਲ, ਬਹੁਤ ਬਹੁਤ ਧੰਨਵਾਦ।
ਹਾਂ, ਜਿਹੜੇ ਵੱਖਰੇ ਕੰਮ ਦਿੱਤੇ ਜਾਂਦੇ ਅਸੀਂ ਕੋਈ ਨਹੀਂ ਕਰਨੇ, ਸਾਡੇ ਤੋਂ ਵਾਪਸ ਕਰੇ ਜਾਣ।
ਕੰਮ ਸਾਡੇ ਵਧਾਏ ਜਾਂਦੇ ਆ, ਕੋਈ ਤਨਖਾਹ ਨਹੀਂ, ਪੇ ਨਹੀਂ ਵਧਾਉਂਦੇ, ਕੋਈ ਸਕੇਲ ਵਧਾਉਂਦੇ ਨਹੀਂ।
ਸਾਡੀ ਇੱਕ ਆਂਗਣਵਾੜੀ ਵਰਕਰ ਅਸੀਂ, ਜਿਹੜਾ ਮਹਿਕਮਾ ਚੱਕਦਾ ਉਹ ਆਂਗਣਵਾੜੀ ਵਰਕਰ ਨੂੰ ਚੁੱਕ ਲੈਂਦਾ, ਜਿਹੜਾ ਆਂਦਾ ਵੀ ਵਿਹਲੇ, ਅਸੀਂ ਵਿਹਲੇ ਥੋੜ੍ਹੀ ਆ, ਸਾਡੇ ਕੋਲ ਬਹੁਤ ਜ਼ਿਆਦਾ ਕੰਮ ਨੇ। ਜੇ ਹਰ ਕੰਮ ਦੇ ਵਿੱਚ ਵਰਕਰ ਵਾੜ ਦਿੰਦੇ ਆ।
ਤਨਖਾਹ ਕਿੰਨੀ ਹੈ ਤੁਹਾਡੀ ਹੁਣ?
ਸਾਡੀ 10,000।
10,000 ਰੁਪਏ।
ਹਾਂ, ਨਗੂਣੀ।
ਉਹ ਵੀ ਇਕੱਠੀ ਨਹੀਂ ਆਉਂਦੀ, ਉਹ ਵੀ ਨਹੀਂ ਪੂਰੀ ਮਿਲ ਰਹੀ।
ਪੰਜਾਬ ਸਰਕਾਰ ਸਾਨੂੰ 6500 ਦਿੰਦੀ ਹੈ ਤੇ ਦੂਜਾ ਜਿਹੜਾ ਸੈਂਟਰ ਸਰਕਾਰ ਦਿੰਦੀ ਹੈ, ਤੇ 6500 ਤੋਂ ਉਹਨਾਂ ਨੇ ਕਿਹਾ ਸੀ ਡਬਲ ਕਰਾਂਗੇ ਅਸੀਂ, ਅਜੇ ਤੱਕ ਕੁਛ ਨਹੀਂ।
ਇੰਨਾ ਮਹਿੰਗਾਈ ਹੈ, 6500 ਵਿੱਚੋਂ ਤੁਸੀਂ ਆਪ ਹੀ ਦੇਖੋ ਵੀ ਗੁਜ਼ਾਰਾ ਕਰਨਾ ਤਾਂ
ਉਹ ਵੀ ਟਾਈਮ ਤੇ ਦਿੰਦੇ ਨਹੀਂ ਪਏ।
ਕੋਈ ਜਿਹੜਾ ਉਸੇ ਤੇ ਗੁਜ਼ਾਰਾ ਹੈ, ਉਹਦਾ ਕੀ ਬਣਦਾ ਤਨਖਾਹ ਨਾਲ? ਇਕੱਠੀ ਵੀ ਨਹੀਂ ਪਾਉਂਦੇ, ਵੱਖਰੀ ਵੱਖਰੀ ਦਿੰਦੇ ਨੇ।
ਬੀਐਲਓ ਦਾ ਕੀ ਕੰਮ ਆ, ਵਰਕਰਾਂ ਕੋ ਲੈਣ ਦੇ, ਹਰ ਕੰਮ ਵਰਕਰ ਕੋ ਲੈਣ ਦੇ।
ਹਰ ਕੰਮ ਹਰ ਕੰਮ ਵਰਕਰ ਤੋਂ ਲੈਂਦੇ ਆ।
ਆਹੋ,
3000 ਨਾਲ ਕੋਈ ਹੁੰਦਾ ਟਾਈਮ ਪਾਸ? ਦੱਸੋ, ਅੱਜ ਦੇ ਮਹਿੰਗਾਈ ਚ ਵਿੱਚ 3000 ਰੁਪਇਆ ਜਿਹਦਾ ਕੋਈ ਹੈ ਨਹੀਂ ਕਮਾਈ ਦਾ ਸਾਧਨ, ਉਹ 3000 ਨਾਲ ਕੀ ਗੁਜ਼ਾਰਾ ਕਰੂਗਾ?
ਘਰ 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 ਹੈਲਪਰਾਂ ਫਿਰਦੀਆਂ, ਵਰਕਰਾਂ ਫਿਰਦੀਆਂ, ਸਾਰੇ ਕੰਮ ਵਿੱਚ। ਆਹੋ।